ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਆਪਾਂ ਹੋ ਗਏ ਹਾਂ ਸਿੰਗਾਪੁਰ ਦੇ ਸਫਰ ਲਈ ਰਵਾਨਾ ਤੇ ਤੁਹਾਨੂੰ ਉੱਥੋਂ ਦੀਆਂ ਸਾਰੀਆਂ ਚੀਜ਼ਾਂ ਵਿਖਾਵਾਂਗੇ ਜਾ ਕੇ। ਤੁਸੀਂ ਬਸ ਪੇਜ ਦੇ ਨਾਲ ਜੁੜੇ ਰਹੋ। ਤੇ ਉਹ ਸਾਹਮਣੇ ਆਪਣਾ ਪੀਲਾ ਜਹਾਜ਼ ਖੜਾ, ਸਕੂਟ ਦੀ ਫਲਾਈਟ ਆ। ਤੇ ਇੱਧਰ ਵੀ ਇਹੋ ਜਹਾਜ਼ ਖੜਾ ਹੈਗਾ ਇੰਡੀਗੋ ਦਾ। ਸਕੂਟ ਦੀ ਫਲਾਈਟ ਦੇ ਵਿੱਚ ਆਪਾਂ ਆਖੋ ਇੱਥੇ ਚੀਨੀਆਂ ਖੜੀਆਂ ਵਾ, ਆਪਣਾ ਬੋਰਡਿੰਗ ਪਾਸ ਚੈੱਕ ਕਰਕੇ ਆਪਾਂ ਨੂੰ ਜਹਾਜ਼ ਦੇ ਅੰਦਰ ਐਂਟਰ ਕਰਨ ਦੇਣਗੇ। ਤੇ ਫਿਰ ਤੁਹਾਨੂੰ ਵਿਖਾਉਂਦੇ ਆ ਅੰਦਰ ਦੇ ਵੀ ਨਜ਼ਾਰੇ ਜਹਾਜ਼ ਦੇ ਸਾਰੇ। ਤੇ ਆਹ ਦਿੰਨੇ ਆਪਾਂ ਆਪਣਾ ਬੋਰਡਿੰਗ ਪਾਸ।
Uh, twenty-two K across here is window seat.
ਲਓ ਜੀ, ਆਪਾਂ ਵਿੰਡੋ ਸੀਟ ਲਈ ਵਿੰਡੋ ਸੀਟ ਲਈ ਆਪਾਂ ਰਿਕੁਐਸਟ ਕੀਤੀ ਸੀ ਤੇ ਆਪਾਂ ਨੂੰ ਵਿੰਡੋ ਸੀਟ ਮਿਲ ਚੁੱਕੀ ਆ। ਤੇ ਫਿਰ ਆਪਾਂ ਬਾਹਰ ਦੇ ਨਜ਼ਾਰੇ ਵਿਖਾਵਾਂਗੇ ਤੁਹਾਨੂੰ ਸਾਰੇ। ਤੇ ਵੇਖ ਲਓ ਤੁਸੀਂ ਵੀ ਜਹਾਜ਼ ਦੇ ਵਿਚਲਾ ਨਜ਼ਾਰਾ ਜਿਹੜਾ। ਤੇ ਕਿਹੜੇ ਕਿਹੜੇ ਵੀਰ ਭਰਾ ਨੇ ਸਿੰਗਾਪੁਰ ਦਾ ਸਫ਼ਰ ਕੀਤਾ ਆ ਆਪਣਾ, ਜਾਂ ਸਟੂਡੈਂਟ ਵੀਜ਼ੇ ਤੇ, ਟੂਰਿਸਟ ਵੀਜ਼ੇ ਤੇ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਾਣੇ। ਤੇ ਕਿਹੜੀਆਂ ਕਿਹੜੀਆਂ ਫੇਮਸ ਚੀਜ਼ਾਂ ਨੇ ਉੱਥੋਂ ਦੀਆਂ, ਹਨਾ, ਆਪਾਂ ਨੂੰ ਦੱਸਿਓ। ਆਪਾਂ ਵੀ ਉੱਥੇ ਹੋ ਕੇ ਤੁਹਾਨੂੰ ਸਾਰਾ ਕੁਝ ਹੀ ਵਿਖਾਵਾਂਗੇ, ਕੱਲੀਆਂ ਕੱਲੀਆਂ ਚੀਜ਼ਾਂ ਜਿਹੜੀਆਂ ਉੱਥੋਂ ਦੀਆਂ ਕਵਰ ਕਰਾਂਗੇ। ਲਓ ਵੀ ਜੱਟੋ, ਜਹਾਜ਼ ਆਪਣਾ ਜਿਹੜਾ ਵਾ ਉੱਡਣ ਦੀ ਤਦਾਦ ਤੇ ਆ ਤੇ ਹੌਲੀ ਹੌਲੀ ਪਹਿਲਾਂ ਤੁਰਨਾ ਆ ਇਹਨੇ। ਤੇ ਆਹ ਦੇਖੋ, ਸਾਰੇ ਚੰਗੀ ਤਰ੍ਹਾਂ ਸੀਟਾਂ ਤੇ ਬਹਿ ਚੁੱਕੇ ਆ। ਬਾਹਰ ਦਾ ਨਜ਼ਾਰਾ ਵੇਖੋ, ਸ਼ਾਮ ਦੇ ਜਿਹੜੇ ਅੱਠ ਵੱਜ ਚੁੱਕੇ ਆ ਤੇ ਹਨੇਰਾ ਬਾਹਰ ਵੀ ਹੋ ਗਿਆ ਤੇ ਜਹਾਜ਼ ਡਹਿ ਪਿਆ ਤੁਰਨ ਆਪਣਾ। ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ, ਜਦੋਂ ਉੱਪਰ ਚੜੂਗਾ ਤੇ ਫਿਰ ਆਪਾਂ ਜਹਾਜ਼ ਦਾ ਸਾਰਾ ਨਜ਼ਾਰਾ ਜਿਹੜਾ ਉਹ ਵਿਖਾਉਂਦੇ ਆ। ਲਓ ਬਈ, ਸਿਰਾ ਗੱਲਬਾਤ। ਲਓ ਜੀ, ਫਾਈਨਲੀ ਜਿਹੜਾ ਜਹਾਜ਼ ਆ ਆਪਣਾ ਤਾਂਹ ਨੂੰ ਚੜ੍ਹ ਚੁੱਕਾ ਹੈ ਤੇ ਉੱਪਰ ਦੇ ਨਜ਼ਾਰੇ ਤੇ ਥੱਲੇ ਦੇ ਨਜ਼ਾਰੇ ਵੇਖਣ ਨੂੰ ਮਿਲ ਰਹੇ ਆ ਆਪਣੀ ਵਿੰਡੋ ਸੀਟ ਨੂੰ। ਵਿੰਡੋ ਸੀਟ ਦੇ ਵਿੱਚੋਂ ਬਹੁਤ ਵਧੀਆ ਨਜ਼ਾਰੇ ਨੇ। ਆਪਾਂ ਤੁਹਾਨੂੰ ਅੱਗੇ ਅੱਗੇ ਸਾਰਾ ਕੁਝ। ਲਓ ਵੀ ਦੋਸਤੋ, ਸਿੰਗਾਪੁਰ ਘੁੰਮਣਾ ਹੈ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ।